ਬ੍ਰਹਮ ਕਵਚ ਖੜਗ ਖੰਡਾ ਅਸੀ ਅਰਗ ਧਰਮ ਰਖਿ ਤਾਗ ਛਤਰੀ ਬਿਸ਼ਵਫਾਲ ਕੂਪਾਲ ਪਛ ਪਲ ਪਛ ਰਣ ਕਾਛੇ ਤਰੀ ਰਾਜ ਮੰਡਾ ਅਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂ ਤਰਵਾਰ ਹੈ ਨਿਤ ਜਯੋਤੀ ਮੁਕਤਦਾਇਕ ਧਾਰਾ ਤਰ ਕਿਰਪਾਨ ਹੈ ਚੰਡ ਕਾ ਮੰਡ ਕਾ ਮ੍ਰਿਤ ਕਾ ਜਗਤ ਜਨਮਈ ਅਕਾਲ ਕਾ ਗੁਣ ਖਾਨ ਹੈ ਅਕਾਲ ਜੋਤ ਨਿਹ ਕਲੰਕਾ ਮਹਾ ਬਲੀ ਤ੍ਰਿਤਮਾਨ ਹੈ ਭਾਵ ਮਾਨ ਕਾ ਖਲਹਾਨ ਕਾ ਰਤਪਾਨ ਕਾ ਜਗ ਮਾਨ ਹੈ ਇਹ ਕਵਚ ਬ੍ਰਹਮਾ ਕੋ ਬਤੀਸਾ ਪੜਾ ਜੋ ਨਿਤ ਛਤਰੀ ਰਣ ਜੀਤ ਲਹੈ ਨਿਰਪੀਤ ਰਹਿ ਰਿੱਧ ਸਿੱਧ ਪਾਵੇ ਅਤਰੀ ਲਹ ਦੇਦ ਭੇਦ ਝੁਪੜਾ ਵਿਪਰ ਬੈਸ ਤੁਨ ਸੁਖ ਸੰਪਤਾ ਤਨ ਤਾਮ ਤਨ ਅਰੋਗ ਸੂਦਰ ਆਏ ਸੁਖ ਕੰਪਤਾ ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ ਫਤਿਹ ਪਾਓ ਮੈਦਾਨ ਮੈਂ ਪਕੜੋ ਹੱਥ ਸਮਸੀਰ ਜਹਰਾ ਜਾਵੈਦ ਨਾਮ ਓਚਾਰ ਵਿਦ ਪੁਨਾ ਕਹੇ ਓ ਪਰਜੋਗ ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਵ ਹੋਗ ਦੋਹਰਾ ਜਾ ਵਿਦ ਨਾਮ ਉਚਾਰ ਵਿਦ ਬੁਨਾ ਕਹਿਓ ਪਰ ਜੋਗ ਪਾਠ ਸਵਾ ਲੱਖ ਹਵਨ ਕਰ ਜੀਤ ਜੰਗ ਤਵ ਹੋਗ